ਪੰਜਾਬ ਸੁਣਦੇ ਹੀ ਭਾਜੀ ਕੀ ਆਉਂਦਾ ਦਿਮਾਗ ਦੇ ਵਿੱਚ ਫਿਰ ਜਦੋਂ ਪੰਜਾਬ ਸੁਣਦੇ ਹੋ ਤੁਹਾਡਾ?
ਪੰਜਾਬ ਘਰ ਹੈ, ਆਪਣੇ ਆਪਣਾ ਘਰ ਹੈ। ਮੈਂ ਉੱਥੇ ਹੀ, ਅਹ, ਪੈਦਾ ਹੋਇਆ ਸੀ, ਉੱਥੇ ਹੀ ਪਲਿਆ। ਮੈਂ ਆਪਣੇ ਅਹ, ਸ਼ੁਰੂ ਤੋਂ ਵੀਹ ਸਾਲ ਉੱਥੇ ਹੀ ਗੁਜ਼ਾਰੇ ਆ ਜ਼ਿਆਦਾ ਕਰਕੇ।
ਪੰਜਾਬ 'ਚ ਹੀ ਜਨਮ ਹੋਇਆ ਤੁਹਾਡਾ?
ਹਾਂ, ਕਾਫੀ ਕਾਫੀ ਉੱਥੇ, ਆਈ ਮੀਨ, ਰਹਿੰਦੇ ਬੰਬੇ ਸੀਗੇ, ਲੇਕਿਨ ਦੋ ਤਿੰਨ ਮਹੀਨੇ ਮੰਮੀ ਨਾਲ ਆ ਜਾਂਦਾ ਸੀਗਾ, ਮੰਮੀ ਦੇ ਪਿੰਡ ਬਨਵਾਰੇ, ਤੇ ਉੱਥੇ ਬਹੁਤ ਵਕਤ ਗੁਜ਼ਾਰਿਆ।
ਜੀ।
ਸਵੇਰੇ ਸਵੇਰੇ ਉੱਠ ਕੇ ਅਹ, ਗੱਡੇ ਤੇ ਬੈਠ ਕੇ ਸਾਢੇ ਕੁ ਪੰਜ ਵਜੇ ਨਿਕਲਦੇ ਹੁੰਦੇ ਸੀ। ਛੋਟਾ ਹੁੰਦਾ ਸੀਗਾ, ਉਹਦੇ ਹੀ ਆਪਣੇ ਮਜ਼ੇ ਸੀਗੇ ਝੂਟੇ ਲੈਣ ਦੇ।
ਜੀ। ਜੀ। ਪੰਜਾਬ ਦੀਆਂ ਕੀ ਗੱਲਾਂ ਬਾਈ ਹੋਰ ਯਾਦ ਆਉਂਦੀਆਂ ਤੁਹਾਨੂੰ ਅੱਜ?
ਬਸ ਇਹੀ ਹੁੰਦਾ ਹੁਣ, ਕਿਉਂਕਿ ਅਹ, ਉੱਨੀ ਸੌ ਅੱਸੀ ਤੋਂ ਬਾਅਦ ਤੋਂ ਜਾ ਨਹੀਂ ਸਕੇ ਜ਼ਿਆਦਾ, ਹਾਲਾਤ ਇੱਦਾਂ ਹੋ ਗਏ, ਤੇ ਮੇਰੇ ਦਿਮਾਗ 'ਚ ਹਾਲੇ ਵੀ ਉਹੀ ਪੰਜਾਬ ਬ- ਵਸਿਆ ਹੋਇਆ ਜਿਹੜਾ ਸੱਠ ਟੂ ਅੱਸੀ ਤੱਕ ਸੀਗਾ।
ਜੀ।
ਹੁਣ ਫਿਰ ਜਾਣਾ ਅਹ, ਤਾਂ ਮੈਨੂੰ ਥੋੜ੍ਹਾ ਬਦਲਿਆ ਬਦਲਿਆ ਜਿਹਾ ਲੱਗਦਾ ਹੈ।
ਜੀ। ਮੈਂ ਆਫ ਕੈਮਰਾ ਤੁਹਾਡੀ ਟੀਮ ਨਾਲ ਭਾਜੀ ਗੱਲਾਂ ਕਰ ਰਿਹਾ ਸੀਗਾ ਕਿ ਸਭ ਤੋਂ ਖਾਸ ਜਿਹੜੀ ਮੈਨੂੰ ਤੁਹਾਡੀ ਸਭ ਤੋਂ ਸੋਹਣੀ ਗੱਲ ਲੱਗੀ ਕਿ ਤੁਹਾਡੇ ਨਾਲ ਡਰਾਈਵਰ ਵੀ ਤੁਹਾਡੇ ਚਾਲੀ ਸਾਲ ਪੁਰਾਣੇ ਨੇ, ਦੂਜੀ ਜਨਰੇਸ਼ਨ ਵੀ ਤੁਹਾਡੇ ਨਾਲ ਕੰਮ 'ਚ ਜੁਆਇਨ ਕਰਨ ਲੱਗ ਗਈ। ਇਹ ਮੈਨੂੰ ਸਭ ਤੋਂ ਜ਼ਿਆਦਾ ਛੂਹਣ ਵਾਲੀ ਗੱਲ ਲੱਗੀ ਦਿਲੋਂ।
ਯਾਰ, ਮੈਨੂੰ ਪਤਾ ਹੀ ਨਹੀਂ ਚੱਲਦਾ ਟਾਈਮ ਇੰਨਾ ਲੰਘ ਗਿਆ।
ਪਰ ਕੁਛ ਤਾਂ ਭਾਜੀ ਖਾਸੀਅਤ ਹੋਏਗੀ ਤੁਹਾਡੇ ਪੂਰੇ ਪਰਿਵਾਰ ਦੇ ਵਿੱਚ ਕਿ ਲੋਕ ਇੰਨੀ ਜਨਰੇਸ਼ਨਸ ਵੀ ਅੱਗੇ ਵਾਲੀਆਂ ਉਹਨਾਂ ਦੇ ਤੁਹਾਡੇ ਨਾਲ ਕੰਮ ਕਰ ਰਹੀਆਂ ਨੇ।
ਖੁਦ ਦੀ ਖਾਸੀਅਤ ਖੁਦ ਨੂੰ ਕਿੱਦਾਂ ਪਤਾ ਹੋ ਸਕਦੀ ਹੈ?
ਜੀ।
ਅਸੀਂ ਤਾਂ ਇੱਦਾਂ ਦੇ ਬੰਦੇ ਹਾਂ, ਪਾਪਾ ਪਹਿਲਾਂ ਬਾਊ ਜੀ, ਬੀਜੀ, ਸਾਰੇ ਜਿੱਦਾਂ ਦੇ ਹੈਗੇ ਇੱਦਾਂ ਦੇ ਹੀ ਰਹੇ ਹਾਂ। ਸਾਡੇ 'ਚ ਕਦੀ ਕੋਈ ਫਰਕ ਨਹੀਂ ਆਇਆ।
ਜੀ।
ਤੇ ਫਿਰ ਕਿੰਨੇ ਵਾਰ ਕਿੰਨੇ ਲੋਕ ਪੁੱਛਦੇ ਸੀ, ਇੱਦਾਂ ਕਿੱਦਾਂ ਰਹਿੰਦੇ ਹੋ? ਮੈਂ ਕਿਹਾ ਮੈਨੂੰ ਨਹੀਂ ਪਤਾ, ਮੇਰੇ ਹਿਸਾਬ ਨਾਲ ਤਾਂ ਜ਼ਿੰਦਗੀ ਹੈ ਹੀ ਇੱਦਾਂ ਦੀ।
ਜੀ। ਮੈਂ ਹਮੇਸ਼ਾ ਇੱਕ ਸਵਾਲ ਨਾ ਭਾਜੀ ਪੋਡਕਾਸਟ ਦੇ ਐਂਡ 'ਚ ਕਿਸੇ ਨੂੰ ਪੁੱਛਦਾ ਹੁੰਦਾ, ਜਿਹੜਾ ਮੇਰਾ ਪਰਸਨਲ ਸਵਾਲ ਹੁੰਦਾ ਕਿ ਇੱਕ ਲਾਈਫ ਦਾ ਮਤਲਬ ਕੀ ਹੈ ਤੁਹਾਡੇ ਵਾਸਤੇ। ਇਹ ਸਵਾਲ ਦੀ ਖੋਜ ਦੇ ਵਿੱਚ ਮੈਂ ਬਹੁਤ ਸਾਲਾਂ ਤੋਂ ਹਾਂ ਕਿ ਲਾਈਫ ਮੈਨੂੰ ਕਿਉਂ ਮਿਲੀ ਹੈ, ਕਿਉਂਕਿ ਅਸੀਂ ਸਾਰੇ ਪਹਿਲੀ ਵਾਰ ਆਏ ਹਾਂ ਇਸ ਦੁਨੀਆ ਦੇ ਵਿੱਚ, ਤੇ ਕਿੱਥੋਂ ਪਤਾ ਕਰੀਏ, ਕਿਉਂਕਿ ਅਲੱਗ-ਅਲੱਗ ਧਰਮਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਕਹਿੰਦਾ ਬੰਦਗੀ ਕਰੋ, ਕੋਈ ਕਹਿੰਦਾ ਸੇਵਾ ਕਰੋ, ਕੋਈ ਕਹਿੰਦਾ ਜੀਓ। ਤੁਹਾਡੇ ਦੀ ਇਸ ਉਮਰ 'ਚ ਆ ਕੇ, ਕਿਉਂਕਿ ਤੁਸੀਂ ਫੇਮ ਵੀ ਦੇਖ ਲਿਆ ਬਾਈ, ਟੌਪ ਦਾ ਸਭ ਕੁਝ ਦੇਖ ਲਿਆ ਤੁਸੀਂ।
ਪਹਿਲਾਂ ਤਾਂ ਮੈਨੂੰ ਲੱਭੋ ਨਾ, ਨਹੀਂ ਤਾਂ ਜ਼ਿੰਦਗੀ ਨਿਕਲ ਜੂਗੀ।
ਤੁਹਾਡੀ ਵੀ ਖੋਜ ਜਾਰੀ ਹੈ ਭਾਜੀ ਹਜੇ?
ਨਹੀਂ, ਕਿਉਂਕਿ ਆਪਾਂ ਖੋਜਣ ਲਈ ਨਹੀਂ ਆਏ ਇੱਥੇ, ਆਪਾਂ ਜੀਣ ਲਈ ਆਏ ਹਾਂ।
ਜੀ।
ਰੱਬ ਨੇ ਆਪਾਂ ਨੂੰ ਪੈਦਾ ਕੀਤਾ ਜੀਣ ਲਈ, ਤਾਂ ਆਪਾਂ ਨੂੰ ਜੀਣਾ ਚਾਹੀਦਾ, ਜ਼ਿਆਦਾ ਖੋਜਣਾ ਨਹੀਂ ਚਾਹੀਦਾ।
ਜੀ।
ਨਹੀਂ ਤਾਂ ਖੋਜਣ 'ਚ ਤੁਸੀਂ ਆਪਣਾ ਅੱਜ ਦਾ ਵਕਤ ਖਰਾਬ ਕਰ ਦੋਗੇ।
ਜੀ।
ਖੋਜ ਕੇ ਪਤਾ ਚੱਲੂ, ਅੱਛਾ ਅੱਛਾ ਉਹ ਸੀਗਾ, ਅੱਛਾ ਫਿਰ ਉਹ ਤੋਂ ਅੱਗੇ ਕੀ ਕਰੋਗੇ? ਜ਼ਿੰਦਗੀ ਤਾਂ ਜੀਣੀ ਹੈ ਨਾ।
ਜੀ ਜੀ ਜੀ। ਹਾਂਜੀ ਹਾਂਜੀ।
ਹਾਂ, ਮੈਂ ਤਾਂ ਇਹ ਵੀ ਕਹਿਣਾ, ਖਬਰਾਂ ਖੁਬਰਾਂ ਨਾ ਦੇਖੋ, ਕੁਛ ਨਾ ਦੇਖੋ, ਆਪਣੇ ਪਰਿਵਾਰ ਨਾਲ ਰਹੋ ਜਿੱਥੇ ਰਹਿੰਦੇ ਹੋ, ਬਸ ਉਨੀ ਖਬਰ ਬਹੁਤ ਹੈ। ਤੇ ਇੱਕ ਅੱਛਾ ਸੱਚਾ ਇਨਸਾਨ ਬਣ ਕੇ ਰਹੋ, ਬਾਕੀ ਬੱਲੇ ਬੱਲੇ, ਮਜ਼ੇ ਹੀ ਮਜ਼ੇ।